ਹੈਲੋ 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 ਕਿਰਪਾ ਕਰਕੇ ਉਹ ਵੀਰ ਨੂੰ ਲੈ ਕੇ ਜਾਓ ਪਲੀਜ਼ ਇੱਥੇ ਕੱਠਣਾ ਮਾਰੋ ਪਲੀਜ਼ ਗੱਡੀ ਲਿਆ ਕੇ ਉਹ ਬੰਦੇ ਨੂੰ ਲੈ ਕੇ ਜਾਓ ਯਾਰ ਪਲੀਜ਼ ਪਾਣੀ ਪੂੜੀ ਪਿਲਾਓ ਮੇਰਾ ਭਰਾ ਬਣ ਕੇ ਬਹੁਤ ਮਾੜੀ ਗੱਲ ਆ ਖੇਡ ਕਬੱਡੀ ਤੇ ਸਾਡੀ ਯਾਰ ਪਹਿਲਾਂ ਹੀ ਆਸੇ ਪਾਸੇ ਬਹੁਤ ਸਾਨੂੰ ਤੇ ਬਹੁਤ ਦੁੱਖ ਆ ਭਰਾਵੋ ਯਾਰ ਆ ਤੇ ਬਹੁਤ ਮਾੜੀ ਗੱਲ ਆ ਪਲੀਜ਼ ਪਲੀਜ਼ ਇੱਥੋਂ ਸਾਈਡ ਦਿਓ ਵੀਰ ਬਣ ਕੇ ਗੱਡੀ ਆਉਣ ਦਿਓ ਬੰਦੇ ਨੂੰ ਲਿਜਾਣ ਦਿਓ ਵੀਰ ਬਣ ਕੇ ਯਾਰ ਹੈ ਵੀਰ ਜੀ ਬਚਾਅ ਹੋ ਗਿਆ ਬੰਦੇ ਦੇ ਬਿਲਕੁਲ ਠੀਕ ਆ ਪਲੀਜ਼ ਸਾਈਡ ਤੇ ਹੋ ਜਿਓ ਉੱਥੋਂ ਪਲੀਜ਼ ਹੈਲੋ ਹੈਲੋ ਇਹ ਆਪਸੀ ਰੰਜਿਸ਼ ਕਰਕੇ ਪਲੀਜ਼ ਹੋਇਆ ਪਲੀਜ਼ ਹੱਥ ਬੰਨ ਕੇ ਬੇਨਤੀ ਆ ਇੱਥੋਂ ਥੋੜਾ ਜਾ ਇੱਥੋਂ ਥੋੜਾ ਜਾ ਸਾਈਡ ਦਿਓ ਯਾਰ ਪਲੀਜ਼ ਪੰਜਾਬ ਪੁਲਿਸ ਹੈਗੀ ਆ ਸਾਰਾ ਹੈਂਡਲ ਕਰੂਗੀ ਇਹ ਬੱਚਾ ਕਿੱਥੇ ਇਥੇ ਹੈਲੋ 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 ਇੱਕ ਛੋਟੇ ਜਿਹੇ ਬੱਚੇ ਦੇ ਕੰਨ ਦੇ ਵਿੱਚ ਗੋਲੀ ਲੱਗੀ ਆ ਪਲੀਜ਼ ਉਹਨੂੰ ਦੇਖੋ ਯਾਰ ਪਲੀਜ਼ ਸੰਭੋ ਉਹਨੂੰ ਬੱਚੇ ਨੂੰ ਸੰਭੋ ਯਾਰ ਰੱਬ ਰੱਖਾ ਸੱਚੇ ਬਾਦਸ਼ਾਹ ਮੇਰੇ ਪੰਜਾਬ ਦੀ ਧਰਤੀ ਤੇ ਮਿਹਰ ਰੱਖੇ ਵਸ ਠੀਕ ਆ ਬਾਬਾ ਜੀ ਠੀਕ ਆ ਮੁੰਡਾ ਚਲੋ ਸ਼ੁਕਰ ਹੈ ਮਾਲਕ ਦਾ